ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਬਾਈਆਂ ਨੂੰ। ਤੇ ਵੀਰ ਆਏ ਆਪਣੇ ਕੋਲੇ ਅੱਜ, ਤੁਹਾਨੂੰ ਦੱਸਦੇ ਆ ਕਿੱਥੋਂ ਆਏ ਤੇ ਕਿਹੜਾ ਸਾਈਕਲ ਇਹਨਾਂ ਨੇ ਲਿਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਦੱਸੋ ਆਪਣੇ ਬਾਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ।
ਅਸੀਂ ਬਾਈ ਜੀ ਰੜ ਪਿੰਡ ਤੋਂ, ਜ਼ਿਲ੍ਹਾ ਮਾਨਸਾ ਸਾਡਾ, ਤੇ ਬਾਈ ਜੀ ਕੋਲੇ ਸਾਈਕਲ ਲੈਣ ਆਏ ਹਾਂ ਅਸੀਂ, Akaal Old Cycle, ਪਿੰਡ ਮਾਨਕੀ, ਜ਼ਿਲ੍ਹਾ ਮਲੇਰਕੋਟਲਾ।
ਹਾਂਜੀ।
ਤੇ ਅਸੀਂ ਸਾਈਕਲ ਦੇਖੇ, ਕਾਫੀ ਸਾਈਕਲ ਖੜੇ ਨੇ ਬਾਈਆਂ ਕੋਲੇ ਤੇ ਬਹੁਤ ਵਧੀਆ ਕੁਆਲਿਟੀ ਦੇ ਸਾਈਕਲ ਹੈ ਤੇ ਰੇਟ ਵੀ ਬਹੁਤ ਵਧੀਆ ਬਾਈਆਂ ਦਾ। ਤੇ ਅਸੀਂ 29 ਇੰਚ Firefox ਦਾ ਜਿਹੜਾ ਸਾਈਕਲ ਲਿਆ ਤੇ ਬਹੁਤ ਵਧੀਆ ਬਾਈ ਜੀ ਨਾਲ ਡੀਲ ਕੀਤਾ ਹਨਾ।
ਹਾਂਜੀ। ਹਾਂਜੀ।
ਵਧੀਆ ਸਾਈਕਲ ਹੈ। ਸਾਰੇ ਇਹੀ ਆ ਭਾਈਆਂ ਨੂੰ ਜਿਹਨਾਂ ਨੂੰ ਲੋੜ ਹੈ, ਕੋਈ ਸਾਈਕਲਿੰਗ ਦਾ ਜਿਹੜਾ ਸ਼ੌਂਕ ਹੈਗਾ ਕੋਈ, ਆਪਣਾ ਸਾਈਕਲ ਜਿਹੜਾ ਬਾਈਆਂ ਕੋਲੋਂ ਲੈ ਕੇ ਜਾਓ।
ਠੀਕ ਆ ਵੀਰੇ। ਤੇ ਵੀਰੇ ਜਿਵੇਂ ਆਪਾਂ ਰਾਈਡ ਲੈ ਕੇ ਆਏ ਵੀਰੇ ਇਹਦੀ 1.5 ਕਿਲੋਮੀਟਰ ਕਿਵੇਂ ਲੱਗਿਆ ਚਲਾ ਕੇ? ਵਧੀਆ ਬਾਈ?
ਬਹੁਤ ਵਧੀਆ ਲੱਗਿਆ ਬਾਈ ਚਲਾ ਕੇ। ਅਸੀਂ ਪਹਿਲਾਂ ਵੀ ਦੇਖ ਕੇ ਆਏ ਸੀ ਪਿੱਛੇ, ਉੱਥੇ ਸਾਡੇ ਫਿੱਟ ਨਹੀਂ ਆਇਆ, ਫਿਰ ਤੁਹਾਡੇ ਕੋਲੇ ਆਏ ਆ। ਬਹੁਤ ਵਧੀਆ ਜੀ, ਹਲਕਾ ਸਾਈਕਲ ਹੈ, ਅਲੂਮੀਨੀਅਮ ਬਾਡੀ ਹੈ ਸਾਰੀ, ਬਹੁਤ ਵਧੀਆ ਹੈ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਤੇ ਬਾਈ ਪਤਾ ਕਿਵੇਂ ਲੱਗਿਆ ਆਪਣੇ ਪਲੇਟਫਾਰਮ ਦਾ?
ਇਹ ਤੁਹਾਡੇ ਬਾਈ ਜੁੜੇ ਹੋਏ ਸੀ ਆਪਣੇ ਇੰਸਟਾਗ੍ਰਾਮ ਪੇਜ ਦੇ ਨਾਲ ਪਹਿਲਾਂ ਤੋਂ, ਕਾਫੀ ਟਾਈਮ ਤੋਂ।
ਠੀਕ ਹੈ ਵੀਰੇ।
ਹਾਂਜੀ ਹਾਂ, ਬਸ ਮੌਕਾ ਹੀ ਅੱਜ ਮਿਲਿਆ ਸੀਗਾ। ਤੇ ਬਾਕੀ ਸਾਈਕਲ ਵਧੀਆ ਬਾਈ ਤੁਹਾਡੇ ਕੋਲ ਸਾਰੇ।
ਠੀਕ ਹੈ ਵੀਰੇ। ਤੇ ਬਾਈ ਜਿਹੜੇ ਆਪਣੇ ਕੋਲ ਬਾਈ ਮਿੱਤਰ ਪਿਆਰੇ ਆਉਣਾ ਚਾਹੁੰਦੇ ਆ ਹੋਰ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹੀ ਕਹਾਂਗੇ ਬਾਈ ਜੀ, ਬਹੁਤ ਵਧੀਆ ਜਿਹੜੀ ਚੀਜ਼ ਆ, ਜੈਨੂਅਨ ਚੀਜ਼ਾਂ ਮਿਲਦੀਆਂ ਇੱਥੇ, ਕੋਈ ਇਹ ਗੱਲ ਨਹੀਂ ਹੈ ਵੀ ਠੱਗੀ ਵਾਲਾ ਕੰਮ ਨਹੀਂ ਹੈਗਾ। ਬਹੁਤ ਵਧੀਆ, ਸਾਰੇ ਆਓ, ਵਧੀਆ ਬਾਈ ਜੀ ਗੱਲਬਾਤ ਕਰਦੇ ਆ ਤੇ ਮਾਨ ਵਧੀਆ ਰੱਖਦੇ ਆ ਬਾਈ ਜੀ, ਸਾਰੇ ਜ਼ਰੂਰ ਪਹੁੰਚੋ।
ਹਾਂਜੀ ਹਾਂਜੀ। ਤੇ ਬਾਕੀ ਬਾਈ ਜਿਵੇਂ ਸਾਈਕਲ ਤੁਹਾਨੂੰ ਦਿਖਾਇਆ ਸੀਗਾ, ਫੋਟੋ ਭੇਜੀ ਸੀ, ਉੱਦਾਂ ਦਾ ਹੀ ਹੈਗਾ ਵੀ ਕਿਵੇਂ ਲੱਗਿਆ ਤੁਹਾਨੂੰ?
ਹਾਂਜੀ, ਬਿਲਕੁਲ ਉਦਾਂ ਦਾ ਹੈ ਜੀ, ਬਹੁਤ ਵਧੀਆ ਚੀਜ਼ ਹੈ।
ਠੀਕ ਆ ਬਾਈ, ਚਲੋ ਸ਼ੁਕਰੀਆ ਬਾਈ, ਬਾਈ ਧੰਨਵਾਦ ਤੁਹਾਡਾ ਇੰਨੀ ਦੂਰੋਂ ਆਉਣ ਲਈ।
ਹਾਂ, ਓਕੇ ਬਾਈ ਜੀ, ਧੰਨਵਾਦ।
Akaal Old Cycle ਤੇ ਬਹੁਤ ਬਹੁਤ ਧੰਨਵਾਦ ਬਾਈ, ਸ਼ੁਕਰੀਆ।
ਕੋਈ ਗੱਲ ਨਹੀਂ ਬਾਈ ਜੀ, ਕੋਈ ਗੱਲ ਨੀ।